ਮੇਰਾ ਨਾਮ ਕੇਵਲ ਚੋਲਾ, ਸਰਪੰਚ ਚੋਹਲਾ ਸਾਹਿਬ ਤੋਂ, ਹਲਕਾ ਖਡੂਰ ਸਾਹਿਬ ਤੋਂ।
ਅੱਜ ਕੀ ਮਸਲਾ ਹੈ? ਅੱਜ ਸਾਰੇ ਸਰਪੰਚ ਜਿਹੜੇ ਨੇ ਜ਼ਿਲ੍ਹੇ ਭਰ ਦੇ ਇਕੱਠੇ ਹੋਏ ਨੇ।
ਇਹ ਮਸਲਾ ਇਹ ਆ ਜੀ, ਇਹ ਸਾਡੇ ਸਰਪੰਚ ਜਿੰਨੇ ਵੀ ਹਲਕਾ ਖਡੂਰ ਸਾਹਿਬ ਤੋਂ, ਬਲਾਕ ਪ੍ਰਧਾਨ ਤੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਾਡੇ ਮੋਹਤਬਰ ਸਰਪੰਚ ਸੱਜਣ ਆਏ ਆ, ਇਸ ਮਸਲੇ ਤੇ ਇਕੱਠੇ ਹੋਏ ਆ ਕਿ ਪਿਛਲੇ ਦਿਨੀ ਜਿਹੜੀ ਆ ਕੋਟ ਮੁਹੰਮਦ ਖਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਇੱਕ ਪਿੰਡ ਪੈਂਦਾ, ਉਹ ਹਲਕਾ ਖਡੂਰ ਸਾਹਿਬ ਦੇ ਵਿੱਚ ਉੱਥੋਂ ਦੇ ਮੌਜੂਦਾ ਸਰਪੰਚ ਕੁਲਦੀਪ ਸਿੰਘ ਉੱਤੇ ਜਿਹੜੇ ਆ ਆਰੋਪ ਲਗਾਏ ਜਾ ਰਹੇ ਆ, ਬਿਲਕੁਲ ਬੇਬੁਨਿਆਦ ਲਗਾਏ ਜਾ ਰਹੇ ਆ। ਅਸੀਂ ਉਹ ਜਿਹੜੀ ਉਹਦੀ ਜਾਂਚ ਦੀ, ਨਿਰਪੱਖ ਜਾਂਚ ਦੀ ਮੰਗ ਕਰਦੇ ਆ। ਉਹ ਬਿਲਕੁਲ ਨਜਾਇਜ਼ ਉਹਨੂੰ ਫਸਾਇਆ ਜਾ ਰਿਹਾ ਵਾ। ਉਹ ਜਦੋਂ ਖੁਦ ਉੱਤੇ ਹਮਲਾ ਹੋਇਆ, ਉਸ ਤੋਂ ਪਹਿਲਾਂ ਘੰਟਾ ਡੇਢ ਘੰਟਾ ਪਹਿਲਾਂ ਜਿਹੜਾ ਇੱਟੇ ਰੋੜੇ ਚੱਲ ਰਿਹਾ ਸੀ, ਆਪਸ ਵਿੱਚ ਦੋ ਧਿਰਾਂ ਦਾ ਜਿਹੜਾ ਝਗੜਾ ਚੱਲ ਰਿਹਾ ਹੈ। ਉਹ ਖੁਦ ਉਹਨੇ ਪੁਲਿਸ ਨੂੰ ਸੱਦਿਆ ਵੀ ਸਾਡੇ ਪਿੰਡ ਝਗੜਾ ਆ ਰਿਹਾ ਵਾ, ਮਸਲਾ ਸੁਲਝਾਇਆ ਜਾਵੇ। ਵੇਖੋ ਕੋਈ ਦੋਸ਼ੀ ਜਿਹੜਾ ਇੱਕੋ ਕੋਈ ਸਰਪੰਚ ਵਾ, ਉਹ ਏਦਾਂ ਕਿਸ ਤਰ੍ਹਾਂ ਸੱਦੂਗਾ ਪੁਲਿਸ ਨੂੰ ਜਾ ਕੇ ਵੀ ਸਾਡੇ ਇੱਥੇ ਪਿੰਡ ਝਗੜਾ ਆਇਆ ਵਾ ਤੇ ਆ ਕੇ ਮਸਲਾ ਸੁਲਝਾਇਆ ਜਾਵੇ? ਉਹ ਪੁਲਿਸ ਜਦੋਂ ਆਈ ਆ, ਪਤਾ ਨਹੀਂ ਹੁਣ ਉਹ ਨਸ਼ੇ ਦੇ ਵਿੱਚ ਜਾਂ ਕਿੱਦਾਂ ਵਾ, ਹਨੇਰਾ ਆਇਆ ਸੀ, ਮੇਰਾ ਟਾਈਮ ਸਾਢੇ ਦਸ ਸਾਢੇ ਦਸ ਦਾ ਟਾਈਮ ਹੈਗਾ ਇਹ। ਦੋ ਤਰ੍ਹਾਂ ਝਗੜਾ ਚੱਲ ਰਿਹਾ, ਸੁਲਝਾਉਣ ਵਾਸਤੇ ਸਰਪੰਚ ਨੇ ਚਲੋ ਵਧੀਆ ਉਹਨੇ ਸੋਚਵਾਦੀ ਵੀ ਚੱਲ ਕੋਈ ਨਹੀਂ, ਇਹ ਮਸਲਾ ਝਗੜਾ ਝਗੜਾ ਜਿਹੜਾ ਵਾ ਉਹ ਹੱਲ ਹੋ ਜੇ। ਪਰ ਕੀ ਹੋਇਆ, ਇਹ ਪੁਲਿਸ ਨੇ ਕੋਈ ਗੱਲਬਾਤ ਨਹੀਂ ਸੁਣੀ। ਉਹਨਾਂ ਨੇ ਯਾਰ ਪਿਸਤੌਲ ਲੱਗਿਆ ਕੱਢਣ ਆਪਣੇ, ਉਹਨਾਂ ਲੱਗਦਾ ਰੱਬ ਚੋਂ ਜਾਂ ਤੇ ਖੁਦ ਉਹਨਾਂ ਤੋਂ ਗੋਲੀ ਚੱਲ ਗਈ ਆ ਕਿਤੇ। ਐਫ ਆਈ ਆਰ ਹੋਈ ਆ, ਐਫ ਆਈ ਆਰ ਦੇ ਵਿੱਚ ਕਿਤੇ ਨਹੀਂ ਇਹ ਜ਼ਿਕਰ ਹੋਇਆ ਵੀ ਉਹਦੇ ਕੋਲ ਜਿਹੜਾ ਪਿਸਤੌਲ ਜਿਹੜਾ ਵਾ ਸਰਪੰਚ ਦੇ ਕੋਲ ਹੈਗਾ। ਐਫ ਆਈ ਆਰ ਪੜ੍ਹ ਕੇ ਤੁਸੀਂ ਵੇਖ ਸਕਦੇ ਜੀ। ਤੇ ਫਿਰ ਕਿਉਂ ਉਹਨਾਂ ਨੂੰ ਨਜਾਇਜ਼ ਫਸਾਇਆ ਜਾ ਰਿਹਾ ਵਾ? ਕਿਉਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਤੰਗ ਕੀਤਾ ਜਾ ਰਿਹਾ ਵਾ? ਕਿਉਂ ਉਹਨਾਂ ਦੇ ਸਾਥੀਆਂ ਨੂੰ, ਆਮ ਪਾਰਟੀ ਦੇ ਆਗੂਆਂ ਨੂੰ ਤੰਗ ਕੀਤਾ ਜਾ ਰਿਹਾ ਵਾ? ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਉਹਨੂੰ ਜਿਹੜਾ ਵਾ ਸਰਪੰਚ ਕੁਲਦੀਪ ਸਿੰਘ ਨੂੰ ਇਨਸਾਫ ਮਿਲਣਾ ਚਾਹੀਦਾ ਵਾ, ਨਹੀਂ ਤੇ ਅਸੀਂ ਵੱਡਾ ਸੰਘਰਸ਼ ਜਿਹੜਾ ਵਾ ਪੰਜਾਬ ਲੈਵਲ ਤੇ ਵਿੱਢਾਂਗੇ। ਅਸੀਂ ਪ੍ਰਸ਼ਾਸਨ ਦੇ ਖਿਲਾਫ ਕਰਾਂਗੇ ਜੀ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਰਾਂਗੇ। ਜਿਹੜੀ ਪੁਲਿਸ ਪ੍ਰਸ਼ਾਸਨ, ਜਿਹੜੇ ਵੱਡੇ ਅਫਸਰ ਆ, ਆਪ ਗਲਤ ਕੰਮ ਕਰਕੇ ਤੇ ਸਾਨੂੰ ਜਿਹੜਾ ਮਜਬੂਰ ਕਰ ਰਹੇ ਆ। ਅਸੀਂ ਸਰਕਾਰ ਖਿਲਾਫ ਨਹੀਂ ਜੀ ਅਹ ਸੰਘਰਸ਼ ਵਿੱਢਾਂਗੇ, ਪ੍ਰਸ਼ਾਸਨ ਖਿਲਾਫ ਵਿੱਢਾਂਗੇ।
ਸਰਪੰਚ ਸਾਹਿਬ।
ਹਾਂ, ਵੇਖੋ ਅੱਜ ਕੱਲ ਜਿਵੇਂ ਚੱਲ ਰਹੀਆਂ ਵਾਰਦਾਤਾਂ ਹੋ ਰਹੀਆਂ ਵਾ, ਜਿਵੇਂ ਕਹਿੰਦੇ ਵੀ ਕੋਈ ਕੋਈ ਗੈਂਗਸਟਰ ਫੜਿਆ ਜਾਂ ਕੋਈ ਨਸ਼ੇ ਵਾਲਾ ਫੜਿਆ, ਅੱਗੋਂ ਗੋਲੀਆਂ ਚੱਲਦੀਆਂ ਤੇ ਮੌਕੇ ਤੇ ਐਨਕਾਊਂਟਰ ਕਰ ਦਿੱਤਾ ਜਾਂਦਾ। ਤੇ ਉੱਥੇ ਕਿਉਂ ਨਹੀਂ ਇਹਨਾਂ ਨੇ ਫਿਰ ਇਹ ਕੰਮ ਕੀਤਾ? ਪੁਲਿਸ ਕਰ ਸਕਦੀ ਸੀ ਨਾ। ਵੇਖੋ, ਜੇ ਉਹਨੇ ਗੋਲੀ ਚਲਾਈ ਹੁੰਦੀ ਤੇ ਇਹਨਾਂ ਮੌਕੇ ਤੇ ਹੀ ਕਿਉਂ ਨਹੀਂ ਅਗਲੇ ਬੰਨੇ ਜਵਾਬ ਦਿੱਤਾ, ਕਿਉਂ ਨਹੀਂ ਉਹਦਾ ਐਨਕਾਊਂਟਰ ਕੀਤਾ? ਇਹਦਾ ਮਤਲਬ ਆ ਝੂਠਾ ਬੇਬੁਨਿਆਦ ਨੂੰ ਫਸਾਇਆ ਜਾ ਰਿਹਾ ਵਾ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਬਾਬਾ ਜੀ ਕੱਲਾ
ਤੇ ਡੀਐਸਪੀ ਵੇਖੋ ਉਹਨੂੰ ਜਾਂਚ ਕਰਨੀ ਚਾਹੀਦੀ ਆ ਜੀ। ਵੇਖੋ, ਝੂਠ ਤੇ ਮਾਰਨਾ ਨਹੀਂ ਚਾਹੀਦਾ। ਵੇਖੋ, ਇਹ ਨਹੀਂ ਆ ਵੀ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਵਾਸਤੇ ਤੇ ਅਸੀਂ ਕਿਸੇ ਤੇ ਗਲਤ ਇਲਜ਼ਾਮ ਲਾ ਦਾਂਗੇ, ਬੇਬੁਨਿਆਦ ਉਹਨੂੰ ਫਸਾਵਾਂਗੇ। ਉਹਦਾ ਪਰਿਵਾਰ ਵੀ ਆ, ਉਹਦੀ ਮਾਂ ਵੀ ਆ, ਉਹਦੇ ਭਰਾ ਵੀ ਆ, ਨਿੱਕੇ ਨਿੱਕੇ ਬੱਚੇ ਵੀ ਆ। ਏਦਾਂ ਥੋੜੀ ਆਪਾਂ ਕਿਸੇ ਨੂੰ ਫਸਾ ਸਕਦੇ ਆ। ਕੱਲ ਨੂੰ ਤੇ ਫਿਰ ਹੋਰ ਕੋਈ ਏਦਾਂ ਧੱਕਾਸ਼ਾਹੀ ਚੱਲੂਗੀ ਪ੍ਰਸ਼ਾਸਨ ਦੀ। ਅਸੀਂ ਇਹ ਬਿਲਕੁਲ ਮਨਜ਼ੂਰ ਨਹੀਂ ਕਰਾਂਗੇ। ਜੇ ਉਹਨੂੰ ਇਨਸਾਫ ਨਾ ਮਿਲਿਆ, ਅਸੀਂ ਨਿਰਪੱਖ ਜਾਂਚ ਦੀ ਮੰਗ ਕਰਦੇ ਹਾਂ, ਆਪ ਜਾਂਚ ਕਰੋ। ਸਾਨੂੰ ਅਫਸੋਸ ਵਾ ਜਿਹੜਾ ਭਰਾ ਸਾਡਾ ਉੱਥੇ ਸ਼ਹੀਦ ਹੋਇਆ ਵਾ, ਪੰਜਾਬ ਸਰਕਾਰ ਨੇ ਸ਼ਹੀਦ ਐਲਾਨ ਕੀਤਾ ਵਾ। ਅਸੀਂ ਮਤਲਬ ਦੁੱਖ ਜ਼ਾਹਰ ਕਰਦੇ ਹਾਂ ਵੀ ਉਹਨੂੰ ਨਹੀਂ ਇਸ ਤਰ੍ਹਾਂ, ਮਤਲਬ ਮਹਾਰਾਜ ਆਪਣੇ ਚਰਨਾਂ ਨਿਵਾਸ ਬਖਸ਼ੇ। ਸਾਨੂੰ ਦੁੱਖ ਵਾ ਉਹ ਵੀਰ ਦਾ ਵੀ ਕਿਉਂ ਇਦਾਂ ਆਇਆ ਵਾ। ਸੋ ਪਿੰਡ ਦੇ ਵਿੱਚੋਂ ਜਿੰਨੇ ਵੀ ਡੀਆਰ ਕੈਮਰੇ, ਸੀਸੀਟੀਵੀ ਕੈਮਰੇ, ਉਹ ਪੁੱਟ ਕੇ ਪੁਲਿਸ ਪ੍ਰਸ਼ਾਸਨ ਲੈ ਗਈ ਆ।
ਜਿਹੜੇ ਉੱਥੇ
ਕਿਉਂ ਲੈ ਗਈ ਆ? ਜੇ ਸੱਚੇ ਸੀ ਤੇ ਫਿਰ ਲੱਗੇ ਰਹਿਣ ਦਿੰਦੇ ਉੱਥੇ।
ਇਹਦਾ ਤਾਂ ਮਤਲਬ ਆ ਵੀ ਕੋਈ ਨਾ ਕੋਈ ਤੇ ਵਿੱਚ ਜਿਹੜੀ ਆ ਹੈ ਹੀ ਆ ਉਹਨਾਂ ਦੀ ਚੋਰੀ ਕੋਈ, ਤੇ ਕੁੱਟ ਕੇ ਕਾਹਤੋਂ ਲੈ ਗਏ ਆ? ਇਹਦਾ ਮਤਲਬ ਉਹ ਤਾਂ ਸੱਚਾਈ ਸਾਰੀ ਸਾਹਮਣੇ ਆਉਣੀ ਸੀ। ਅਸੀਂ ਵੀ ਮੰਗ ਕਰਦੇ ਆ ਕਿ ਉਹ ਡੀਵੀਆਰ ਸਾਹਮਣੇ ਪੇਸ਼ ਕੀਤੇ ਜਾਣ, ਉਹਦੇ ਵਿੱਚੋਂ ਜਿਹੜੀ ਰਿਕਾਰਡਿੰਗ ਕੱਢ ਕੇ ਬਾਹਰ ਕੀਤੀ ਜਾਵੇ, ਲੋਕਾਂ ਨੂੰ ਪਤਾ ਲੱਗੇ ਕਿਉਂ ਨਜਾਇਜ਼ ਸਾਨੂੰ ਫਸਾਇਆ ਜਾ ਰਿਹਾ।
ਇੰਨੇ ਬੰਦੇ ਤੇ ਇੰਨੇ।
ਵੇਖੋ, ਆਪਸੀ ਦੋ ਧਿਰਾਂ ਦਾ ਝਗੜਾ ਹੋਇਆ ਵਾ ਜੀ। ਵੇਖੋ, ਕੋਈ ਨਾ ਕੋਈ ਇਧਰੋਂ ਆਉਂਦੇ ਭੈਣ ਭਰਾ ਰਲ ਕੇ ਆਉਂਦੇ ਆ, ਕੋਈ ਇਧਰੋਂ ਬਾਹਰੋਂ ਆਉਂਦੇ ਵੀ ਚਲੋ ਕਿਤੇ ਆਪਾਂ ਨੂੰ ਨਹੀਂ ਪਤਾ। ਬਲਦੇਵ ਸਿੰਘ ਚੇਅਰਮੈਨ ਦੱਸਦੇ ਆ, ਉਹਨਾਂ ਨੇ ਬੰਦੇ ਬੰਦੇ ਇਕੱਠੇ ਕਿਤੇ ਕੀਤੇ ਆ, ਉਹਨਾਂ ਇੱਟੇ ਰੋੜੇ ਚਲਾਉਣੇ ਸ਼ੁਰੂ ਕਰਤੇ ਆ, ਉਹਨਾਂ ਤੋਂ ਹਥਿਆਰ ਵੀ ਦੱਸਦੇ ਹੈਗੇ ਆ। ਇਹ ਤਾਂ ਬੰਦੇ ਤੋਂ ਵਿਚਾਰੇ ਨਾਲ ਕੁਲਦੀਪ ਸਿੰਘ ਆ, ਇਹਦਾ ਏਡਾ ਭਲਾ ਮਾਨਸ ਬੰਦਾ, ਇਹਨੇ ਕੋਈ ਮੱਖੀ ਨਹੀਂ ਮਾਰੀ, ਇਹਨੇ ਗੋਲੀ ਕਿੱਥੋਂ ਵਿਚਾਰੇ ਚਲਾਉਣੀ ਆ?
ਡੀਐਸਪੀ ਅਤੁਲ ਸੋਨੀ ਦਾ ਬਿਆਨ ਹੈ, ਕਹਿੰਦੇ ਕਿ ਜਾਫਾ ਪਾਇਆ ਗਿਆ ਪਹਿਲਾਂ।
ਵੇਖੋ ਜੀ, ਅਸੀਂ ਤੇ ਕਹਿੰਦੇ ਆ ਵੀ ਸੀਸੀਟੀਵੀ ਕੈਮਰੇ ਖੋਲੋ, ਡੀਵੀਆਰ ਲਿਆਓ, ਉਹਦੇ ਵਿੱਚ ਸਾਰਾ ਕੁਝ ਪਤਾ ਲੱਗ ਜਾਣਾ ਗੋਲੀ ਕਿੰਨੇ ਚਲਾਈ ਹੈ। ਗਲਤੀ ਨਾਲ ਵੀ ਗੋਲੀ ਲੱਗ ਸਕਦੀ ਆ, ਇਹ ਨਾ ਹੋ ਸਕਦਾ ਵੀ ਉਹਨਾਂ ਤੋਂ ਆਪ ਤੋਂ ਕਿਤੇ ਲੱਗੀ ਹੋਵੇ ਕਿਤੇ ਗੋਲੀ, ਪਰ ਸਾਨੂੰ ਸਬੂਤ ਤੇ ਵਿਖਾਓ, ਅਸੀਂ ਤਾਂ ਮੰਨਾਂਗੇ ਨਾ ਵੀ ਗੋਲੀ ਕੁਲਦੀਪ ਸਿੰਘ ਨੇ ਚਲਾਈ।
ਇਹ ਬਿਲਕੁਲ ਗਲਤ ਗੱਲ ਆ। ਇਹ ਤਾਂ ਜਦੋਂ ਮੌਕਾ ਹੈ ਵਾਰਦਾਤ ਤੇ ਜਦੋਂ ਨੌ ਸਾਢੇ ਨੌ ਵਜੇ ਕਰੀਬ ਦੇ ਵਿੱਚ ਮਤਲਬ ਇਹ ਜਿਹੜਾ ਕੰਮ ਚੱਲਿਆ ਵਾ, ਉਹਦੇ ਵਿੱਚ ਕੁਲਦੀਪ ਸਿੰਘ ਦੀ ਤਾਂ ਰਿਹਾਇਸ਼ ਸੀ ਬਿਲਕੁਲ ਦੋ ਸੌ ਗਜ ਤੋਂ ਪਰੇ ਦੂਰ ਦੱਸਦੇ ਜੀ। ਵੇਖੋ, ਇੱਕ ਸਰਪੰਚ ਜਿਹੜਾ ਦਾ ਪਿੰਡ ਦਾ ਜ਼ਿੰਮੇਵਾਰ ਬੰਦਾ ਹੁੰਦਾ, ਇਲੈਕਟਡ ਬੰਦਾ ਹੁੰਦਾ। ਜੇ ਸਰਪੰਚ ਨੇ ਪੁਲਿਸ ਨੂੰ ਫੋਨ ਕਰਕੇ ਜੇ ਪੁਲਿਸ ਨੂੰ ਸੱਦਿਆ ਤੇ ਉਹਨੇ ਇਸ ਕੰਮ ਕਰਕੇ ਥੋੜਾ ਸੱਦਿਆ ਸੀ। ਵੇਖੋ, ਸਰਪੰਚ ਦੀ ਜ਼ਿੰਮੇਵਾਰੀ ਪਿੰਡ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਕਾਨੂੰਨ ਦੀ ਬਹਾਲ- ਬਹਾਲੀ ਜਿਹੜੀ ਕਰਾਉਣੀ ਹੁੰਦੀ।
ਜਿਹੜਾ ਕਿਹਾ ਜਾ ਰਿਹਾ ਵਾ ਵੀ ਇੱਕ ਮਿੰਟ,
ਤੁਹਾਡਾ ਕਹਿਣਾ ਮਤਲਬ ਸਰਪੰਚ ਮੌਕੇ ਤੇ ਮੌਜੂਦ ਨਹੀਂ ਸੀ ਉਸ ਵੇਲੇ?
ਨਹੀਂ, ਸਰਪੰਚ ਮੌਜੂਦ ਨਹੀਂ ਸੀ ਉਸ ਵੇਲੇ, ਮੌਜੂਦ।
ਜਿਹੜਾ ਕਿਹਾ ਜਾ
ਉਹ ਦੂਜੇ ਮੁੰਡੇ ਬਾਰੇ, ਉਹਦੇ ਬਾਰੇ ਮੈਨੂੰ ਤਾਂ ਨਹੀਂ ਘਰ ਦੇ ਨਾਲ ਲੜਾਈ ਸੀ ਇਹਨਾਂ ਦੀ ਕੋਈ।
ਸਰਪੰਚ ਦੇ।
ਅੱਜ ਇੱਕ ਮਸਲਾ ਕਹਿ ਰਿਹਾ।
ਨਹੀਂ ਨਹੀਂ, ਇਹ ਤਾਂ ਵੇਖੋ ਜੀ, ਇੱਕ ਉਹ ਮੁੰਡਾ ਸਾਡਾ ਕੁਲਦੀਪ ਸਿੰਘ ਜਿਹੜਾ ਆਮ ਆਦਮੀ ਪਾਰਟੀ ਦਾ ਸਰਪੰਚ ਬਣਿਆ, ਉਹ ਬਿਲਕੁਲ ਇੱਕ ਆਮ ਪਰਿਵਾਰ ਦਾ ਸਰ- ਅਹ ਸਰਪੰਚ ਬਣਿਆ ਵਾ। ਉਹ ਕੁਛ ਜਿਹੜੇ ਮੋਹਤਬਰ ਪਿੰਡਾਂ ਦੇ, ਤੁਹਾਨੂੰ ਪਤਾ ਦੂਜੀਆਂ ਪਾਰਟੀਆਂ ਦੇ ਹੁੰਦੇ, ਉਹ ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕਰਦੇ ਵੀ ਯਾਰ ਇੱਕ ਮਾੜੇ ਮਾਤੜ ਬੰਦੇ ਉੱਠ ਕੇ ਕਿਉਂ ਪਿੰਡ ਦੇ ਮੋਹਤਬਰ ਬਣ ਗਏ ਆ। ਇਸ ਚੀਜ਼ ਨੂੰ ਜਿਹੜਾ ਬਰਦਾਸ਼ਤ ਨਾ ਕਰਦੇ ਹੋਏ ਜਿਹੜੇ ਸਾਰੀ ਵਾਰਦਾਤ ਦਾ ਜਿਹੜਾ ਅੰਜਾਮ ਦਿੱਤਾ ਗਿਆ। ਬਿਲਕੁਲ ਅਸੀਂ ਇਹ ਮੰਗ ਕਰਦੇ ਹਾਂ ਜੀ ਪ- ਪ੍ਰਸ਼ਾਸਨ ਤੋਂ ਵੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ, ਇਹਦੇ ਵਾਸਤੇ ਸਿੱਟ ਬੈਠਣੀ ਚਾਹੀਦੀ ਆ। ਜਿਹੜਾ ਨਿਰਦੋਸ਼ ਆ ਉਹਨੂੰ ਅਹ ਮਤਲਬ ਕਿਸੇ ਗਲਤ ਨੂੰ ਮਤਲਬ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ।
ਕੀ ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਸੋਨੂ ਸੇਖੋਂ, ਬਲਾਕ ਪ੍ਰਧਾਨ ਪੱਟੀ।
ਇਹ ਕੀ ਅ, ਪੂਰੀ ਘਟਨਾ ਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ? ਅੱਜ ਸਰਪੰਚਾਂ ਦਾ ਔਰ ਬਲਾਕ ਪ੍ਰਧਾਨਾਂ ਦਾ ਇਕੱਠ ਹੋਇਆ ਹੈ ਔਰ ਤੁਸੀਂ ਵਿਰੋਧ।
ਵੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਜਿਹੜੇ ਸ਼ਹੀਦ ਹੋਏ ਆ ਸਰਦਾਰ ਚਰਨਜੀਤ ਸਿੰਘ, ਉਹਨਾਂ ਦਾ ਬਹੁਤ ਦੁੱਖ ਵਾ ਵੀ ਇਹ ਜੋ ਵੀ ਹੋਇਆ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਕਿਸੇ ਪਰਿਵਾਰ ਦਾ ਜੀ ਬੱਚੇ ਹੀ ਉਹਨਾਂ ਦੇ ਪਿੱਛੇ, ਮਾਂ ਪਿਓ ਹੀ ਹਨਾ। ਸਭ ਤੋਂ ਗਲਤ ਗੱਲ ਵਾ ਵੀ ਉਹ ਜੋ ਵੀ ਆ ਉਹ ਗਲਤ ਹੋਇਆ ਵਾ। ਬਾਕੀ ਦੂਜੀ ਗੱਲ ਵੇਖੀਏ ਜੇ ਸਰਪੰਚ ਸਾਹਿਬ ਵਾਲੀ, ਇਹ ਉਹਨਾਂ ਦੇ ਮਾਤਾ ਪਿਤਾ ਬੈਠੇ ਨੇ। ਮੈਨੂੰ ਪਤਾ ਲੱਗਾ ਵੀ ਇਹ ਅੰਮ੍ਰਿਤਧਾਰੀ ਸਾਰਾ ਪਰਿਵਾਰ ਆ ਤੇ ਸਰਪੰਚ ਵੀ ਅੰਮ੍ਰਿਤਧਾਰੀ ਆ। ਵੇਖੋ, ਜੇ ਕਿਸੇ ਨੇ ਕੋਈ ਗੋਲੀ ਚਲਾਈ ਹੁੰਦੀ ਜਾਂ ਬੰਦਾ ਸਰਪ- ਅਹ ਮਾਰਿਆ ਹੁੰਦਾ ਥਾਣੇਦਾਰ, ਤੇ ਕੋਈ ਘਰੇ ਜਾ ਕੇ ਥੋੜੀ ਬਹਿੰਦਾ ਹੁੰਦਾ। ਕੋਈ ਨਾਲ ਵੀ ਹੋਵੇ ਤੇ ਉਹ ਵੀ ਦੋ ਚਾਰ ਦਿਨ ਪਾਸੇ ਰਹਿੰਦਾ ਵਾ। ਬਾਕੀ ਮੈਨੂੰ ਇਹ ਵੀ ਪਤਾ ਲੱਗਾ ਵਾ ਵੀ ਪਹਿਲਾਂ ਜਿਹੜੀ ਐਫ ਆਈ ਆਰ ਹੋਈ, ਉਹਦੇ ਵਿੱਚ ਜਨਾਨੀ ਦਾ ਕਿਸੇ ਦਾ ਨਾਂ ਨਹੀਂ ਸੀ। ਹੁਣ ਜਿਹੜੀ ਆ ਬਾਅਦ ਚ ਜਿਹੜੀ ਆ ਐਫ ਆਈ ਆਰ ਜਿਹੜੀ ਸਾਹਮਣੇ ਆਈ, ਉਹ ਚ ਪਤਾ ਲੱਗਾ ਵੀ ਚਾਰ ਜਿਹੜੀਆਂ ਵਾ ਜਨਾਨੀਆਂ ਜਿਹੜੀਆਂ ਲੇਡੀਜ਼ ਪਾਤੀਆਂ ਵਾ, ਵੀ ਇਹ ਸਰਾਸਰ ਗਲਤ ਆ। ਅਸੀਂ ਤੇ ਇਹੋ ਹੀ ਕਵਾਂਗੇ ਸੀਐਮ ਸਾਹਿਬ ਨੂੰ ਤੇ ਪੁਲਿਸ ਪ- ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਆ ਵੀ ਇਹਦੀ ਨਿ- ਨਿਰਪੱਖ ਜਾਂਚ ਹੋਵੇ ਤੇ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲੇ।
ਕਾਰਨ ਕੀ ਨੇ ਇਹ ਜਿਹੜਾ ਸਰਪੰਚ ਤੇ ਪਰਚਾ ਕਰਨ ਦੇ?
ਦੇਖੋ ਜੀ, ਇਹ ਤਾਂ ਹੁਣ ਦੂਜੀਆਂ ਪਾਰਟੀਆਂ, ਜਿਸ ਤਰ੍ਹਾਂ ਵਿਰੋਧੀ ਪਾਰਟੀਆਂ ਦਾ ਪਤਾ ਲੱਗਾ ਵਾ ਵੀ ਵਿਰੋਧੀ ਪਾਰਟੀਆਂ ਜਿਹੜੀਆਂ ਵਾ, ਆਮ ਜਿਹੜਾ ਘਰ ਦਾ ਸਰਪੰਚ ਬਣਿਆ ਸੀ ਉਹ ਨਹੀਂ ਉਹਨਾਂ ਤੋਂ ਭੱਜਿਆ, ਤੇ ਉਹ ਜਿਹੜੀ ਵਿਰੋਧੀ ਪਾਰਟੀਆਂ ਦੀ ਚਾਲਾਂ ਜਿਹੜੀਆਂ ਇਹ ਵਿੱਚ ਸਾਹਮਣੇ ਆ ਰਹੀਆਂ।
ਭਾਜੀ, ਵਿਰੋਧੀ ਪਾਰਟੀ ਵਿਰੋਧੀ ਪਾਰਟੀ ਕਹਿ ਰਹੀਆਂ ਵਾ ਵੀ ਜਿਹੜਾ ਇਹਨਾਂ ਨੇ ਆਪਣਾ ਹੁਣ ਜਿਹੜਾ ਸਰ ਜਿਹੜਾ ਸਰਪੰਚ ਨੂੰ ਬਚਾਉਣਾ ਵਾ, ਤੁਹਾਨੂੰ ਕੀ ਲੱਗਦਾ ਕੀ ਕਰਨਗੇ?
ਦੇਖੋ ਜੀ, ਇਹ ਇਹ ਚ ਬਚਾਉਣ ਵਾਲੀ ਕੋਈ ਨਹੀਂ। ਅਸੀਂ ਤੇ ਇਹੋ ਕਹਿੰਦੇ ਆ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ, ਨਿਰਪੱਖ ਜਾਂਚ ਹੋਵੇ, ਜੋ ਜੇ ਸਰਪੰਚ ਦੋਸ਼ੀ ਹੈ ਤੇ ਉਹਨੂੰ ਸਜ਼ਾ ਮਿਲੇ।
ਇਹ ਤੁਹਾਡੀ ਸਰਕਾਰ ਹੈ, ਤੁਸੀਂ ਕਹਿ ਰਹੇ ਹੋ ਵਿਰੋਧ।
ਦੇਖੋ ਜੀ, ਜ਼ੋਰ ਸਾਰਾ ਚੱਲਦਾ ਹੁੰਦਾ ਫਿਰ ਤੇ ਉਹ ਧੱਕੇਸ਼ਾਹੀ ਹੋ ਗਈ ਨਾ ਜੇ ਜ਼ੋਰ ਚੱਲ ਗਿਆ ਤੇ। ਵੇਖੋ, ਇਹ ਆ ਵੀ ਜਿਹੜਾ ਆਮ ਪਿੰਡ ਦਾ ਇਹ ਘਰ ਦਾ ਜਿਹੜਾ ਸਰਪੰਚ ਬਣਿਆ ਵਾ ਇੱਕ ਗਰੀਬ ਪਰਿਵਾਰ ਦਾ, ਤੇ ਜਿਹੜੇ ਵੱਡੇ ਘਰਾਂ ਵਾਲੇ ਹੁੰਦੇ ਉਹ ਨਹੀਂ ਪਾਈਦਾ ਉਹਨਾਂ ਨੂੰ।
ਭਾਜੀ, ਜੇਕਰ ਗੱਲ ਕਰੀਏ
ਨਹੀਂ ਜੀ, ਕੋਈ ਨਹੀਂ, ਉਹਨਾਂ ਦੀ ਉਹਨਾਂ ਨੇ ਤਾਂ ਕੋਈ ਇੱਥੇ ਟਿੱਪਣੀ ਨਹੀਂ ਉਹਨਾਂ ਤੇ ਕੀਤੀ।
ਕੀ ਬੰਦੀ ਸੀ?
ਨਹੀਂ ਜੀ।
ਬਾਬਾ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਵਾ?
ਮੈਂ ਜੀ ਕੁਲਦੀਪ ਸਿੰਘ ਦਾ ਫਾਦਰ ਹੈ, ਪਿੰਡ ਮੇਰਾ ਕੋਟ ਮੁਹੰਮਦ ਖਾਂ ਜੀ।
ਕਿਹੜੇ ਕੁਲਦੀਪ ਸਿੰਘ?
ਸਰਪੰਚ ਸਾਹਿਬ ਆਮ ਪਾਰਟੀ ਦੇ ਗਰੀਬ ਪਰਿਵਾਰ ਤੋਂ ਸਰਪੰਚ ਬਣਿਆ ਜੀ। ਅਸੀਂ ਕਹਿਣਾ ਇਹੋ ਚਾਹੀਦਾ ਜੀ, ਜੋ ਘਟਨਾ ਵਾਪਰੀ ਹੈ ਸਾਨੂੰ ਨਜਾਇਜ਼ ਫਸਾਇਆ ਜਾਣ ਡਿਆ ਤੇ ਇਨਸਾਫ ਮਿਲਣਾ ਚਾਹੀਦਾ। ਘਟਨਾ ਇਹ ਵਾਪਰੀ ਆ ਜੀ, ਪਹਿਲਾਂ ਜਦੋਂ ਪਹਿਲਾਂ ਬੱਚੇ ਲੜੇ ਦਿਨੇ ਦਿਨੇ ਬੱਚੇ ਲੜਿਆ ਤਾਂ ਉਦੋਂ ਤੋਂ ਹੀ ਕੁਲਦੀਪ ਸਿੰਘ ਸਰਪੰਚ ਨੇ ਪਤਾ ਨਹੀਂ ਕਿੰਨੀਆਂ ਕਾਲਾਂ ਕਰਤੀਆਂ ਵਾ ਪ੍ਰਸ਼ਾਸਨ ਨੂੰ, ਤੇ ਪ੍ਰਸ਼ਾਸਨ ਨੇ ਇੱਕ ਨਹੀਂ ਸੁਣੀ। ਮੈਂ ਵੀ ਇਹਨੂੰ ਆਖੀ ਗਿਆ, ਮੈਂ ਕਿਹਾ ਆਪਾਂ ਸਰਪੰਚ ਸਾਹਿਬ ਕੁਲਦੀਪ ਸਿੰਘ ਵੀ ਪ੍ਰਸ਼ਾਸਨ ਦੀ ਮਦਦ ਲਈਏ। ਮੈਨੂੰ ਆਖੀ ਗਿਆ, ਡੈਡੀ ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ, ਪ੍ਰਸ਼ਾਸਨ ਆਪਣੇ ਵੱਲ ਹੈ ਤੇ ਕੋਈ ਫਿਕਰ ਨਹੀਂ ਕਰਨਾ। ਪਰ ਜਦੋਂ ਸਮਾਂ ਪਈਆਂ ਇਹਨਾਂ ਨੇ ਪਤਾ ਨਹੀਂ ਕੀ ਪਲਾਨ ਬਣਾਇਆ ਤੇ ਸਾਡੇ ਰਿਸ਼ਤੇਦਾਰ ਜਦੋਂ ਮੇਰੇ ਦੂਜੇ ਅਮਨ ਕਾਕੇ ਅਮਨਦੀਪ ਸਿੰਘ ਦੇ ਸੱਟ ਲੱਗੀ, ਇਹਨਾਂ ਸਵੇਰੇ ਨੌ ਵਜੇ ਸੱਟ ਲਾਤੀ ਮੇਰੇ ਕਾਕੇ ਦੇ ਹੱਥ ਤੇ, ਤੇ ਉਹ ਬੰਦੇ ਪਤਾ ਲੈਣ ਵਾਸਤੇ ਆਏ ਆ ਘਰ। ਚਲੋ ਵੀ ਤੁਹਾਨੂੰ ਪਤਾ ਰਿਸ਼ਤੇਦਾਰ ਪਤਾ ਲੈਣ ਆਉਂਦੇ, ਕੋਈ ਸੱਜਣ ਮਿੱਤਰ ਵੀ ਆਏ ਪਤਾ ਲੈਣ। ਇਹਨਾਂ ਨੇ ਦੋਸ਼ ਲਾਤਾ ਵੀ ਬੰਦੇ ਆ ਗਏ, ਬੰਦੇ ਆ ਗਏ। ਤੇ ਦੂਜੀ ਧਿਰ ਚੇਅਰਮੈਨ ਦੇ ਘਰ ਲਾਗੇ ਖਲੋਤੀ ਹੈ, ਬਲਦੇਵ ਸਿੰਘ ਦੇ ਘਰ ਲਾਗੇ। ਮੈਂ ਝੂਠ ਨਹੀਂ ਮਾਰਨਾ ਜੀ, ਪ੍ਰਮਾਤਮਾ ਨੂੰ ਜਾਨ ਦੇਣੀ ਆ, ਸੱਚੇ ਪਾਤਸ਼ਾਹ ਨੂੰ ਨੂੰ। ਉਸ ਟਾਈਮ ਤੇ ਮੁੜ ਕੇ ਨੇ ਜਦੋਂ ਆਖਿਆ ਬੰਦੇ ਆ ਗਏ, ਬੰਦੇ ਆ ਗਏ ਆ, ਗੁਰਦੇਵ ਸਿੰਘ ਚੇਅਰਮੈਨ ਦਾ ਭਰਾ ਵਾ ਤੇ ਇਹਦਾ ਕਾਕਾ ਚੇਅਰਮੈਨ ਦਾ ਮਨਜਿੰਦਰ ਸਿੰਘ, ਇਹ ਰਫਲਾਂ ਫੜ ਕੇ ਬਾਹਰ ਆ ਗਏ, ਅੱਜ ਤੁਹਾਨੂੰ ਸਿੱਧਿਆਂ ਕਰਨਾ ਵਾ। ਮੁੜ ਕੇ ਜਾ ਚੇਅਰਮੈਨ ਨੇ ਫਾਇਰ ਵੀ ਕੱਢਿਆ। ਫਾਇਰ ਕੱਢਣ ਤੋਂ ਬਾਅਦ ਚਲੋ ਪੁਲਿਸ ਬਹੁਤ ਪ੍ਰ- ਪ੍ਰਸ਼ਾਸਨ ਬਹੁਤ ਟਾਈਮ ਬਾਅਦ ਆਇਆ। ਅਸੀਂ ਬੂਹਾ ਮਾਰ ਲਿਆ। ਜਦੋਂ ਬੂਹਾ ਮਾਰਿਆ ਜੀ ਤੇ ਅਸੀਂ ਬੂਹਾ ਮਾਰਨ ਤੋਂ ਬਾਅਦ ਪ੍ਰਸ਼ਾਸਨ ਆਇਆ। ਕੁਝ ਸ- ਮੁਲਾਜ਼ਮ ਸਾਡੇ ਕੋਠੇ ਤੇ ਚੜ ਗਏ, ਦੋ ਤਿੰਨ ਜ਼ਿਆਦਾ ਫੋਰਸ ਆਉਣ ਤੋਂ ਬਾਅਦ ਪਹਿਲਾਂ।
ਉਹ ਸਾਡੇ ਆ ਕੇ ਤੇ ਕਹਿੰਦੇ, ਕਹਿਣ ਲੱਗੇ ਵੀ ਬੰਦੇ ਚਲੋ ਤੁਸੀਂ ਬਾਹਰ ਨਹੀਂ ਨਿਕਲਣਾ ਸੀ। ਉਹਨਾਂ ਦੇ ਆਖੇ ਲੱਗ ਕੇ ਨਹੀਂ ਬਾਹਰ ਕੋਈ ਸਾਡਾ ਜੀ ਨਹੀਂ ਨਿਕਲਿਆ। ਕਹਿੰਦੇ ਵੀ ਦੋ ਬੰਦੇ ਉਧਰ ਧਿਰ ਤੇ ਬਹੁਤ ਜ਼ਿਆਦੇ ਜੇ ਤੇ ਤੁਹਾਡਾ ਮਨਾਹ ਕਰਦਾ ਨਾ ਜੇ ਤੁਸੀਂ ਬੂਹਾ ਖੋਲਿਆ। ਅਸੀਂ ਬੂਹਾ ਨਹੀਂ ਖੋਲਿਆ ਜੀ। ਫਿਰ ਮੁਲਾਜ਼ਮ ਆਏ ਆ ਜੀ, ਉਹਨਾਂ ਨੇ ਆਉਂਦਿਆਂ ਫਾਇਰ ਕਰਨ ਸ਼ੁਰੂ ਕਰਤੇ, ਪੰਜ ਚਾਰ ਫਾਇਰ ਕੀਤੇ ਆ। ਫਿਰ ਉਹ ਦੂਜੇ ਜਿਹੜੇ ਮੁਲਾਜ਼ਮ ਕੋਠੇ ਤੋਂ ਉਤਰਿਆ, ਉਹ ਜਿੰਦਰਾ, ਮੈਂ ਉਸ ਟਾਈਮ ਮੈਂ ਜਿੰਦਰਾ ਮਾਰਿਆ ਸੀ। ਜਿੰਦਰਾ ਉਹ ਭੰਨਣ ਲੱਗਾ, ਮੈਂ ਕਿਹਾ ਨਹੀਂ ਜਿੰਦਰਾ ਨੇ ਹਾਲ ਚਾਬੀ ਖੋਲੋ, ਬੂਹਾ ਖੋਲੋ। ਬੂਹਾ ਖੋਲ੍ਹਿਆ, ਅਸੀਂ ਬੂਹਾ ਖੋਲ ਕੇ ਉਹਨਾਂ ਨੂੰ ਦਾਖਲ ਕੀਤਾ। ਉਹਨਾਂ ਦਾਖਲ ਆਉਂਦਿਆਂ ਸਾਰੀ ਘਰ ਆਉਂਦਿਆਂ ਸਾਰੀ ਸਾਰਿਆਂ ਜਿੰਨੇ ਪਰਿਵਾਰ ਨੂੰ ਕੁੱਟ ਮਾਰਨੀ ਸ਼ੁਰੂ ਕਰ ਕਰ ਦਿੱਤੀ ਆ। ਕੁੱਟ ਮਾਰਨ ਤੋਂ ਬਾਅਦਾਂ ਪਤਾ ਨਹੀਂ ਵੀ ਪਿਸਤੌਲ ਦੀ ਗੋਲੀ ਉਹਨਾਂ ਤੋਂ ਆਪ ਤੋਂ ਚੱਲ ਗਈ ਆ ਤੇ ਕਿਸੇ ਮੁਲਾਜ਼ਮ ਤੋਂ ਵੱਜ ਗਈ ਆ। ਜੇ ਮੇਰਾ ਪੁੱਤ ਦੋਸ਼ੀ ਹੁੰਦਾ ਤੇ ਇਹਨਾਂ ਨੇ ਉਦੋਂ ਕੋਈ ਨਹੀਂ ਗੋਲੀ ਮਾਰੀ। ਸਾਡਾ ਕ- ਅਸੀਂ ਦੋ ਸੌ ਢਾਈ ਸੌ ਗਜ ਤੇ ਦੂਰ ਰਹਿੰਦੇ। ਸਾਡੇ ਨਾਲ ਮੌਜੂਦ- ਮੌਜੂਦਾ ਮੈਂਬਰ ਦਲਬਾਗ ਸਿੰਘ ਆ ਤੇ ਹਰਦੀਪ ਸਿੰਘ ਮੈਂਬਰ ਆ, ਇਹ ਉੱਥੇ ਪਰਾਂ ਚੌਂਕ ਦੇ ਵਿੱਚ ਖਲੋਤੇ ਹੋਏ ਆ। ਜੇ ਬਹੁਤੀ ਸੱਚਾਈ ਲੈਣੀ ਹੋਵੇ ਤਾਂ ਉਹਨਾਂ ਤੋਂ ਲੈ ਸਕਦੇ ਵੀ ਇਹ ਉਸ ਟਾਈਮ ਤੇ ਕਿੱਥੇ ਖਲੋਤੇ ਆ। ਦੂਜੀ ਗੱਲ ਇਹ ਆ ਵੀ ਜੇ ਸੱਚਾਈ ਸਾਹਮਣੇ ਇਹਨਾਂ ਦੇ ਆ ਜਾਂਦੀ ਤੇ ਸਾਡੇ ਇਹਨਾਂ ਨੇ ਕੈਮਰੇ ਕਿਉਂ ਭੰਨੇ? ਡੀਵੀਡੀ ਕੀ ਜਿਹੜੀ ਆ ਕੈਮਰੇ ਵਾਲੀ, ਉਹ ਕਿਉਂ ਚੁੱਕ ਕੇ ਖੜੀ? ਇਹਨਾਂ ਨੇ ਇਸੇ ਕਰਕੇ ਪਲੇਨ ਬਣਾਇਆ ਵਾ। ਜਦੋਂ ਸਾਢੇ ਕੁ ਨੌ ਵਜੇ ਤੋਂ ਬਾਅਦ ਗਿਆਰਾਂ ਸਾਢੇ ਗਿਆਰਾਂ ਵਜੇ ਇੱਕ ਸਵਿਫਟ ਗੱਡੀ ਤੇ ਗਏ ਆ ਤੇ ਉਹ ਪਾਲ ਸਿੰਘ ਉਹਦੇ ਘਰ ਬਹਿ ਕੇ ਪਲੇਨ ਹੋਈ ਆ। ਫਿਰ ਪਤਾ ਨਹੀਂ ਇਹਨਾਂ ਨੇ ਕਿੱਥੇ ਜਾ ਕੇ ਤੇ ਕੋਈ ਮੀਟਿੰਗ ਕਰਕੇ ਥਾਣੇ ਜਾ ਕੇ ਤੇ ਇਹਨਾਂ ਨੇ ਸਾਰੀ ਪਲੇਨ ਬਣਾਈ ਆ। ਤੇ ਉਸ ਟਾਈਮ ਤੇ ਮੈਂ ਤੇ ਇਹੋ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, ਸਾਰੇ ਸੀਐਮ ਸਾਹਿਬ ਤੋਂ ਮੰਗ ਕਰਦਾ, ਹੋਰ ਸਾਰੇ ਪ੍ਰਸ਼ਾਸਨ ਤੋਂ ਮੰਗ ਕਰਦਾ, ਜੇ ਮੇਰੇ ਕਾਕੇ ਨੇ ਗੋਲੀ ਮਾਰੀ ਹੋਈ ਨਹੀਂ ਤੇ ਸਾਨੂੰ ਉਸ ਟਾਈਮ ਤੇ ਕਿਉਂ ਨਹੀਂ ਸਾਰੇ ਪਰਿਵਾਰ ਨੂੰ ਇਹਨਾਂ ਨੇ ਮਾਰ ਦਿੱਤਾ? ਉਦੋਂ ਨਾਲ ਹੀ ਕੁਲਦੀਪ ਸਿੰਘ ਨੂੰ ਮਾਰ ਦਿੰਦੇ ਤੇ ਨਾਲ ਹੀ ਇਹ ਸਾਰੇ ਟੱਬਰ ਨੂੰ ਸਾਨੂੰ ਮਾਰ ਦਿੰਦੇ। ਅਸੀਂ ਉਸ ਟਾਈਮ ਤੇ ਲੱਗੇ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੋ ਸਾਰੇ ਸੀਐਮ ਸਾਹਿਬ ਤੋਂ ਮੰਗ ਇਹੋ ਕਰਦੇ ਆ ਵੀ ਇਨਸਾਫ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਕੀ ਕੀ ਨਾਂ ਤੇਰਾ?
ਮੇਰਾ ਨਾਂ ਜੀ ਦਲ- ਦਲਬੀਰ ਕੌਰ।
ਪਿੰਡ?
ਕੋਟ ਮੁਹੰਮਦ ਖਾਨ।
ਜਿਹੜੇ ਕੁਲਦੀਪ ਸਿੰਘ ਹੈਗੇ ਆ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਕੀ ਲੱਗਦੇ ਤੁਹਾਡੇ?
ਮੇਰਾ ਬੇਟਾ ਜੀ।
ਕੀ ਘਟਨਾ ਵਾਪਰੀ ਹੈ ਫਿਰ ਸਾਰੀ?
ਇਹ ਭਾਜੀ ਲੜਾਈ ਹੋਈ ਆ, ਲੜਾਈ ਹੋਈ ਆ। ਇਹ ਪਹਿਲੋਂ ਏਦਾਂ ਹੀ ਵੀ ਜਦੋਂ ਦਾ ਸਰਪੰਚ ਬਣਿਆ ਨਾ, ਇਹ ਚੰਗਾ ਨਹੀਂ ਚਾਹੁੰਦੇ। ਇਹ ਉਦੋਂ ਦਾ ਕਹਿੰਦੇ ਵੀ ਇਹ ਸਰਪੰਚ ਕਿਉਂ ਬਣ ਗਿਆ ਵਾ।
ਕੌਣ ਕਹਿੰਦਾ ਸੀ?
ਇਹ ਚੇਅਰਮੈਨ ਕਹਿੰਦਾ ਸੀ।
ਚੇਅਰਮੈਨ ਕਿਹੜੀ ਪਾਰਟੀ ਦਾ ਵਾ?
ਚੇਅਰਮੈਨ ਕਾਂਗਰਸ ਪਾਰਟੀ ਦਾ ਵਾ।
ਕਾਂਗਰਸ ਪਾਰਟੀ।
ਇਹ ਅਕਾਲੀ ਪਾਰਟੀ ਦਾ।
ਅੱਛਾ।
ਹਾਂਜੀ।
ਤੇ ਗੋਲੀ ਕਿਤਨਾ ਪੁਲਿਸ ਵਾਲੇ ਨੂੰ ਵੱਜੀ, ਕੀ ਉਹ ਸਾਰਾ ਕੁਝ ਹੋਇਆ ਵਾ?
ਇਹ ਭਾਜੀ ਜਦੋਂ ਲੜਾਈ ਹੋਈ ਨਾ, ਕੁਲਦੀਪ ਸਿੰਘ ਨੇ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਵਾ ਤੇ ਕੁਲਦੀਪ ਸਿੰਘ ਦੇ ਆਖਿਆ ਪੁਲਿਸ ਆਈ ਆ, ਆਈ ਆ। ਲੜਾਈ ਹੋਣ ਡਈ ਸੀ। ਲੜਾਈ ਦੇ ਵਿੱਚ ਆਣ ਕੇ ਜਦੋਂ ਫਿਰ ਇਹ ਹਟ ਗਏ ਆ ਲੜਨੋਂ, ਉਦੋਂ ਪੁਲਿਸ ਲੜਾਈ ਦੇ ਵਿੱਚ ਵਿੱਚ ਆਣ ਕੇ ਤੇ ਆਣ ਕੇ ਤੇ ਸਾਡੇ ਬੂ- ਅਸੀਂ ਚੰਦਰਾ ਮਾਰਿਆ ਸੀ ਤੇ ਇਹ ਸਾਡੇ ਬੂਹੇ ਨੂੰ ਭੰਨਣ ਲੱਗ ਪਏ ਆ। ਆਂਦੇ ਖੋਲੋ ਬੂਹਾ, ਬੂਹਾ ਨਹੀਂ ਖੋਲਦੇ। ਤੇ ਅਸੀਂ ਆਖਿਆ ਵੀ ਚਲੋ ਖੋਲ, ਨਹੀਂ ਜਿੰਦਰਾ ਮਾਰਿਆ ਸੀ।
ਆਣ ਕੇ ਆਉਂਦੇ ਸਾਰੇ ਕੁੱਟਣ ਮਾਰਨ ਲੱਗ ਪਏ ਆ, ਕੁੱਟਣ ਮਾਰਨ ਲੱਗ ਪਏ ਆ ਤੇ ਪਤਾ ਨਹੀਂ ਕਿੱਦਾਂ ਇਹ ਗੋਲੀ ਕੱਢਦੇ ਆ, ਇਹਦੀ ਵੱਖੀ ਚ ਵੱਜੀ ਆ। ਇਹ ਦੂਜਾ ਉਹ ਪਿਸਤੌਲ ਕੱਢਦੇ ਆ, ਇਹਦੇ ਵੱਖੀ ਚ ਵੱਜਾ ਤੇ ਪਤਾ ਨਹੀਂ ਕਿੱਦਾਂ ਗੱ- ਗੋਲੀ ਇਹਦੇ ਕੋ ਆਪ ਕੋਈ ਇਹਦੇ ਆਪ ਵੱਜ ਗਈ ਆ।
ਅੱਛਾ।
ਹਾਂਜੀ।
ਤੇ ਕੁਲਦੀਪ ਸਿੰਘ ਕੋ?
ਨਹੀਂ ਜੀ ਨਹੀਂ, ਮੇਰੇ ਪੁੱਤ ਮੇਰੇ ਬੱਚੇ ਨੇ ਤੇ ਕਦੇ ਕੁੱਤੇ ਨੂੰ ਡੰਡਾ ਨਹੀਂ ਮਾਰਿਆ। ਅੰਮ੍ਰਿਤਧਾਰੀ ਬੰਦਾ, ਮਾਲਕ ਦੇ ਲੜ ਲੱਗਾ ਵਾ, ਪਾਠ ਬਾਣੀ ਕਰਦਾ। ਸਾਰੇ ਪਰਿਵਾਰ ਅਸੀਂ ਅੰਮ੍ਰਿਤਧਾਰੀ ਆਂ, ਅਸੀਂ ਬਾਣੀ ਪੜ੍ਹਦੇ ਹਾਂ ਸਾਰੇ।
ਕੀ ਮੰਗ ਕਰਦੇ ਜੋ?
ਕਿਉਂਕਿ ਵੀ ਇਨਸਾਫੀ ਹੋਣੀ ਚਾਹੀਦੀ, ਕਿਉਂਕਿ ਮੇਰਾ ਬੱਚਾ ਬਾਹਰ ਆ ਜੀ। ਕਿਹੜਾ ਦੇ? ਹਾਂਜੀ।
ਅੱਛਾ, ਅਗਰ ਤੁਹਾਨੂੰ ਨਹੀਂ ਇਨਸਾਫ ਮਿਲਦਾ ਤੇ ਕੀ ਕਰੋਗੇ?
ਲਾਵਾਂਗੇ।
ਅੱਛਾ।
ਹਾਂਜੀ।
ਅੱਜ ਜੋ ਮੀਟਿੰਗ ਕੀਤੀ ਗਈ ਆ, ਇਸ ਮੀਟਿੰਗ 'ਚ ਇਹੋ ਦੱਸਿਆ ਕਿ ਕੁਲਦੀਪ ਸਿੰਘ ਬਹੁਤ ਹੀ ਵਧੀਆ ਇਨਸਾਨ ਸੀ ਕਹਿੰਦੇ।
ਹਾਂਜੀ। ਹਾਂਜੀ, ਬਹੁਤ ਵਧੀਆ ਇਨਸਾਨ ਸੀ।
ਅੱਛਾ।
ਹਾਂਜੀ।
ਕਿ
ਕਿਆ ਕਰਦਾ ਸਾਰਾ ਪਿੰਡ, ਇਹਨੇ ਬਹੁਤ ਜ਼ਿਆਦਾ ਕੰਮ ਚਲਾਉਂਦਾ ਸੀ। ਸਾਰਾ ਪਿੰਡ ਕਹਿੰਦਾ ਸੀ ਕੁਲਦੀਪ ਸਿੰਘ ਬਹੁਤ ਵੀ ਬਹੁਤ ਸੋਹਣਾ ਕੰਮ ਕਰਨ ਡਿਆ। ਸਾਰੇ ਇਸ ਤਰ੍ਹਾਂ ਕਹਿੰਦੇ, ਸਾਰਾ ਪਿੰਡ ਹੀ ਕਰਦਾ ਸੀ ਵੀ ਕੁਲਦੀਪ ਸਿੰਘ ਬਹੁਤ ਸ- ਕੰਮ ਕਰਨ ਡਿਆ ਵਾ ਹੈ। ਕੂੜੇ ਪਲਾਟ ਬਾਂ ਤੇ ਜਿਹੜੇ ਕੰਮ ਨਹੀਂ ਅਜੇ ਤੱਕ ਹੋਏ, ਉਹ ਵੀ ਹੋ ਗਏ ਆ। ਮਜਬੀ ਸਿੰਘ।
ਅੱਛਾ।
ਹਾਂਜੀ।
ਇਹ ਐਸਸੀ ਤੋਂ ਬਣੇ ਨੇ ਸਰਪੰਚ?
ਹਾਂਜੀ।